ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਿਲ ਪਿਆਰਾ ਵਿਸਰੈ, ਰੋਗ ਵੱਡਾ ਮਨ ਮਾਹੇ। ਕਿਉ ਦਰਗਹਿ ਪਤ ਪਾਈਐ, ਜਾ ਹਰ ਨਾ ਵਸੈ ਮਨ ਮਾਹੇ। ਇਕ ਤਿਲ ਪਿਆਰਾ ਵਿਸਰੈ, ਰੋਗ ਵੱਡਾ ਮਨ ਮਾਹੇ। ਕਿਉ ਦਰਗਹਿ ਪਤ ਪਾਈਐ, ਜਾ ਹਰ ਨਾ ਵਸੈ ਮਨ ਮਾਹੇ। ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਸ੍ਰੀ ਰਾਗ ਮਹੱਲਾ ਪਹਿਲਾ ਦੇ ਰੂਪ ਦੇ ਵਿੱਚ ਇਹ ਸ਼ਬਦ ਸਾਨੂੰ ਬਖਸ਼ਿਸ਼ ਕਰ ਰਹੇ ਆ। ਤੇ ਇੱਥੇ ਫਿਰ ਸਤਿਗੁਰੂ ਮਹਾਰਾਜ ਉਹਨਾਂ ਗੁਰਮੁਖਾਂ ਦੇ ਬਾਰੇ ਸਾਨੂੰ ਸਮਝਾ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰੀਤੀ ਵਾਹਿਗੁਰੂ ਦੇ ਚਰਨਾਂ ਨਾਲ ਜੋੜੀ ਹੈ, ਜਿਹੜੇ ਨਾਮ ਜਪਦੇ ਆ, ਗੁਰੂ ਕੀ ਗੁਰਬਾਣੀ ਪੜ੍ਹਦੇ ਸੁਣਦੇ ਆ ਤੇ ਸਤਿਗੁਰੂ ਮਹਾਰਾਜ ਦੇ ਨਾਲ ਆਪਣਾ ਸੰਬੰਧ ਜੋੜਨ ਦੀ ਭਾਈ ਇੱਛਾ ਰੱਖਦੇ ਆ। ਤੇ ਉਹਨਾਂ ਦੀ ਅਵਸਥਾ ਮਹਾਰਾਜ ਫਿਰ ਇੱਥੇ ਦੱਸ ਰਹੇ, ਕਹਿੰਦੇ ਇੱਕ ਤਿਲ ਪਿਆਰਾ ਵਿਸਰੈ, ਰੋਗ ਵੱਡਾ ਮਨ ਮਾਹੇ। ਉਹਨਾਂ ਦੇ ਪਾਸੋਂ ਕਹਿੰਦੇ ਇੱਕ ਤਿਲ ਮਾਤਰ ਵੀ, ਥੋੜੇ ਤੋਂ ਥੋੜੇ ਸਮੇਂ ਵਾਸਤੇ ਵੀ ਜੇਕਰ ਆਪਣੇ ਪਿਆਰੇ ਦੀ ਯਾਦ ਉਹਨਾਂ ਨੂੰ ਭੁੱਲ ਜਾਵੇ ਜਾਂ ਉਹਨਾਂ ਦੇ ਸਿਮਰਨ ਦੇ ਵਿੱਚੋਂ ਵਾਹਿਗੁਰੂ ਦੀ ਯਾਦ ਚਲੀ ਜਾਵੇ ਤੇ ਉਹ ਬਹੁਤ ਵੱਡਾ ਦੁੱਖ ਮਹਿਸੂਸ ਕਰਦੇ ਆ ਆਪਣੇ ਆਪ ਨੂੰ। ਰੋਗ ਵੱਡਾ ਮਨ ਮਾਹੇ, ਮਨ ਦੇ ਅੰਦਰ ਕਹਿੰਦੇ ਬਹੁਤ ਵੱਡਾ ਜਿਵੇਂ ਰੋਗ ਹੁੰਦਾ, ਇਸ ਤਰੀਕੇ ਨਾਲ ਮਹਿਸੂਸ ਕਰਦੇ ਆ। ਹੁਣ ਇਹ ਕੋਈ ਰੋਗ ਸਰੀਰ ਦਾ ਨਹੀਂ ਹੈ, ਇਹ ਮਨ ਦੀ ਅਵਸਥਾ ਹੈ ਕਿ ਐਡੀ ਡੂੰਘੀ ਪ੍ਰੀਤ ਬਣ ਗਈ, ਐਡਾ ਪਿਆਰ ਬਣ ਗਿਆ ਉਸ ਵਾਹਿਗੁਰੂ ਦੇ ਨਾਮ ਦਾ, ਐਸਾ ਆਨੰਦ ਬਣ ਗਿਆ ਜਿਹੜਾ ਤਿਲ ਮਾਤਰ ਵੀ ਜਦੋਂ ਟੁੱਟ ਜਾਂਦਾ ਤੇ ਫਿਰ ਵਿਅਕਤੀ ਤੜਫਦਾ। ਜਿਵੇਂ ਮਛਲੀ ਦਾ ਜੀਵਨ ਪਾਣੀ ਦੇ ਨਾਲ ਹੈ ਤੇ ਪਾਣੀ ਤੋਂ ਬਾਹਰ 1-2 ਸਕਿੰਟ ਵੀ ਉਹ ਨਿਕਲਦੀ ਹੈ ਤੇ ਉਹਦੀ ਜਾਨ ਤੇ ਬਣ ਜਾਂਦੀ ਹੈ ਵੀ ਮੈਨੂੰ ਮੇਰੇ ਪਾਣੀ ਨਾਲੋਂ ਤੋੜਿਆ ਨਾ ਜਾਵੇ, ਨਹੀਂ ਤੇ ਮੈਂ ਜਿਉਂਦੀ ਨਹੀਂ ਰਹਿ ਸਕਦੀ। ਕਹਿੰਦੇ ਫਿਰ ਜਿਹੜੇ ਵਾਹਿਗੁਰੂ ਦੇ ਨਾਮ ਦੇ ਵਿੱਚ ਭਾਈ ਰਤੇ ਹੋਏ ਆ, ਰੱਜੇ ਹੋਏ ਆ, ਜਿਹੜੇ ਵਾਹਿਗੁਰੂ ਦੇ ਨਾਮ ਸਿਮਰਨ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਚੁੱਕੇ ਆ, ਜੇ ਤਿਲ ਮਾਤਰ ਵੀ ਉਹਨਾਂ ਦੀ ਸੁਰਤੀ ਕਿਤੇ ਦੁਨਿਆਵੀ ਧੰਦਿਆਂ 'ਚ ਲੱਗਦੀ ਹੈ ਜਾਂ ਵਾਹਿਗੁਰੂ ਦੇ ਨਾਮ ਨੂੰ ਵਿਸਾਰਨਾ ਪੈਂਦਾ ਤੇ ਬਹੁਤ ਵੱਡਾ ਉਹ ਦੁੱਖ ਮੰਨਦੇ ਆ ਵੀ ਸਾਨੂੰ ਵਾਹਿਗੁਰੂ ਦੇ ਨਾਮ ਰਸ ਨਾਲੋਂ ਕਿਸੇ ਵੀ ਕਾਰਨ ਕਰਕੇ ਤਿਲ ਮਾਤਰ ਵੀ ਵਿਛੋੜਿਆ ਨਾ ਜਾਵੇ। ਜੇ ਕਿਤੇ ਕਿਸੇ ਕਾਰਨ ਬਸ ਉਹ ਸੁਰਤੀ, ਉਹ ਬਿਰਤੀ ਟੁੱਟਦੀ ਹੈ ਤੇ ਮਨ ਦੇ ਅੰਦਰ ਭਾਈ ਉਹ ਬਹੁਤ ਵੱਡਾ ਰੋਗ ਦੁੱਖ ਮਹਿਸੂਸ ਕਰਦੇ ਹਨ।
ਕਿਉ ਦਰਗਹਿ ਪਤ ਪਾਈਐ, ਜਾ ਹਰ ਨਾ ਵਸੈ ਮਨ ਮਾਹੇ। ਕਹਿੰਦੇ ਫਿਰ ਉਸ ਦਰਗਾਹ ਦੇ ਵਿੱਚ ਜਾ ਕੇ ਇੱਜ਼ਤ ਮਾਣ ਪ੍ਰਾਪਤ ਨਹੀਂ ਹੁੰਦਾ। ਕਿਉ ਦਰਗਹਿ ਪਤ ਪਾਈਐ, ਪਤ ਭਾਵ ਇੱਜ਼ਤ, ਮਾਣ, ਸਤਿਕਾਰ। ਕਿਸੇ ਸਭਾ ਵਿੱਚ ਜਾਈਏ, ਚਾਰ ਬੰਦੇ ਤੁਹਾਨੂੰ ਜੀ ਆਇਆਂ ਨੂੰ ਕਹਿਣ, ਤੁਹਾਨੂੰ ਬੈਠਣ ਲਈ ਕਿਹਾ ਜਾਵੇ, ਤੁਹਾਡਾ ਆਦਰ ਸਤਿਕਾਰ ਹੈ। ਤੇ ਕਿਸੇ ਭਰੀ ਸਭਾ ਵਿੱਚ ਜਾਓ ਤੇ ਕੋਈ ਤੁਹਾਨੂੰ ਦੇਖ ਕੇ ਬੁਲਾਵੇ ਵੀ ਨਾ ਬੈਠਣ ਵਾਸਤੇ, ਤੇ ਕੀ ਕਹਿਣਾ। ਤੇ ਫਿਰ ਬੰਦਾ ਸੋਚਦਾ ਵੀ ਮੈਂ ਬੜੇ ਬਣ ਤਣ ਕੇ ਆਪਣੇ ਆਪ ਨੂੰ ਵੱਡਾ ਸਮਝ ਕੇ ਉੱਥੇ ਗਿਆ ਸੀ, ਪਰ ਕਿਸੇ ਨੇ ਮੂੰਹ ਨਹੀਂ ਲਾਇਆ, ਕਿਸੇ ਨੇ ਬੁਲਾਇਆ ਤੱਕ ਨਹੀਂ, ਬੇਇੱਜ਼ਤੀ ਮਹਿਸੂਸ ਕਰਦਾ। ਕਹਿੰਦੇ ਇਸੇ ਤਰ੍ਹਾਂ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਜਦੋਂ ਸੰਸਾਰ ਤੋਂ ਜੀਵਨ ਦਾ ਸਮਾਂ ਸਮਾਪਤ ਹੋ ਜਾਣਾ, ਅੰਤ ਵੇਲੇ ਵਾਹਿਗੁਰੂ ਦੀ ਕਚਹਿਰੀ 'ਚ ਲੇਖਾ ਕੀਤਾ ਜਾਣਾ, ਫਿਰ ਉਸ ਦਰਗਾਹ ਦੇ ਵਿੱਚ ਕਿਉ ਦਰਗਹਿ ਪਤ ਪਾਈਐ ਜਾ ਹਰ ਨਾ ਵਸੈ ਮਨ ਮਾਹੇ। ਕਹਿੰਦੇ ਜੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਵਾਸਾ ਹੀ ਨਹੀਂ ਕੀਤਾ, ਉਹਨੂੰ ਚਿਤਵਿਆ ਨਹੀਂ, ਉਹਨੂੰ ਸਿਮਰਿਆ ਨਹੀਂ, ਉਹਨੂੰ ਧਿਆਇਆ ਨਹੀਂ, ਸੇਵਾ ਸਿਮਰਨ ਦਾ ਆਪਣੇ ਜੀਵਨ ਦੇ ਅੰਦਰ ਕੋਈ ਵੀ ਕਾਰਜ ਨਹੀਂ ਕੀਤਾ, ਤੇ ਕਹਿੰਦੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਫਿਰ ਭਾਈ ਆਦਰ ਸਤਿਕਾਰ ਨਹੀਂ ਮਿਲਦਾ, ਫਿਰ ਉੱਥੇ ਕੋਈ ਮੂੰਹ ਨਹੀਂ ਲਾਉਂਦਾ, ਕੋਈ ਬੁਲਾਉਂਦਾ ਨਹੀਂ। ਕਿਉ ਦਰਗਹਿ ਪਤ ਪਾਈਐ, ਫਿਰ ਕਹਿੰਦੇ ਕਿਉਂ ਤੈਨੂੰ ਦਰਗਾਹ ਦੇ ਵਿੱਚ ਪਤ ਮਿਲੇ, ਇੱਜ਼ਤ ਮਿਲੇ, ਸਤਿਕਾਰ ਮਿਲੇ, ਐਸਾ ਕਿਹੜਾ ਕੰਮ ਕੀਤਾ ਤੂੰ ਜਿਹਦੇ ਬਦਲੇ ਤੇਰੀ ਇੱਜ਼ਤ ਮਾਣ ਹੋਵੇ? ਜਦੋਂ ਤੂੰ ਇਸ ਪਾਸੇ ਤੋਂ ਭਾਈ ਖਾਲੀ ਰਹਿ ਗਿਆ, ਇਸ ਕਰਕੇ ਫਿਰ ਤੇਰਾ ਕੋਈ ਸਤਿਕਾਰ ਗੁਰੂ ਦੀ ਦਰਗਾਹ ਦੇ ਵਿੱਚ ਨਹੀਂ ਹੋਣਾ। ਜਾ ਹਰ ਨਾ ਵਸੈ ਮਨ ਮਾਹੇ, ਜੇ ਵਾਹਿਗੁਰੂ ਦੇ ਹਰੀ ਦੇ ਨਾਮ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਇਆ। ਹੁਣ ਇੱਥੇ ਹਰੀ ਦਾ ਅਰਥ ਇਹ ਹੈ, ਸੂਕੇ ਹਰੇ ਕੀਏ ਖਿਨ ਮਾਹੇ। ਉਹ ਐਸੀ ਤਾਕਤ ਰੱਖਦਾ ਵੀ ਸੁੱਕੇ ਹੋਇਆਂ ਨੂੰ ਵੀ ਹਰੇ ਕਰ ਦਿੰਦਾ। ਹਰਿਆਲੀ ਹੁੰਦੀ ਹੈ ਜਿਉਂਦਿਆਂ ਦਾ ਵਾਚਕ, ਸੋਕਾ ਸੁੱਕਿਆ ਸੜਿਆ ਬੂਟਾ ਭਾਵ ਮੌਤ ਹੋ ਚੁੱਕੀ ਹੈ, ਉਜਾੜ ਹੈ। ਇਸੇ ਤਰ੍ਹਾਂ ਕਹਿੰਦੇ ਵਾਹਿਗੁਰੂ ਦੇ ਨਾਮ ਵਿੱਚ ਰੱਤਾ ਹੋਇਆ ਹਿਰਦਾ ਜਿਹੜਾ ਉਹ ਹਰਿਆਲੀ ਦਾ ਪ੍ਰਤੀਕ ਹੈ ਵੀ ਉਹ ਰੱਜਿਆ ਹੋਇਆ, ਉਹ ਹਰਿਆ ਭਰਿਆ। ਤੇ ਜਿਹੜਾ ਰੱਬ ਤੋਂ ਟੁੱਟਾ ਹੋਇਆ, ਨਾਸਤਕ ਬਣ ਚੁੱਕਾ, ਹਰ ਗੱਲ ਤੇ ਅਕਾਲ ਪੁਰਖ ਵਾਹਿਗੁਰੂ ਤੇ ਵੀ ਸਵਾਲ ਕਰੀ ਤੁਰਿਆ ਜਾਂਦਾ, ਕਹਿੰਦੇ ਉਹ ਹਿਰਦੇ ਕਰਕੇ ਕਠੋਰ ਪੱਥਰ ਬਣ ਗਿਆ, ਉਹ ਸੁੱਕ ਗਿਆ। ਪਰ ਵਾਹਿਗੁਰੂ ਦੇ ਨਾਮ ਦੀ, ਗੁਰਬਾਣੀ ਦੀ ਐਸੀ ਤਾਕਤ ਹੈ ਵੀ ਸੁੱਕਿਆਂ ਹੋਇਆਂ ਨੂੰ ਵੀ ਹਰੇ ਕਰ ਦਿੰਦੀ ਹੈ। ਇਸੇ ਕਰਕੇ ਉਹਦਾ ਇੱਕ ਨਾਮ ਹਰੀ ਵੀ ਕਿਹਾ ਜਾਂਦਾ ਹੈ ਜੀ। ਗੁਰ ਮਿਲੀਐ ਸੁਖ ਪਾਈਐ, ਅਗਨ ਮਰੇ ਗੁਣ ਮਾਹੇ। ਕਹਿੰਦੇ ਗੁਰਾਂ ਨਾਲ ਮਿਲਣ ਕਰਕੇ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਗੁਰ ਮਿਲੀਐ ਸੁਖ ਪਾਈਐ। ਹੁਣ ਦੁੱਖ ਤੇ ਜੀਵਨ ਵਿੱਚ ਕੋਈ ਵੀ ਨਹੀਂ ਚਾਹੁੰਦਾ ਭਾਈ, ਸਾਰੇ ਸੁੱਖ ਹੀ ਚਾਹੁੰਦੇ ਆ। ਤੇ ਜੇ ਕੋਈ ਪੂਰਾ ਗੁਰੂ ਮਿਲ ਜਾਵੇ, ਫਿਰ ਉਹ ਸ਼ਬਦ ਦੇ ਦੁਆਰਾ ਉਸ ਵਾਹਿਗੁਰੂ ਦੇ ਨਾਲ ਜੋੜ ਦਿੰਦਾ, ਫਿਰ ਜੀਵਨ ਵਿੱਚੋਂ ਦੁੱਖਾਂ ਨੂੰ ਜਰਨ ਦੀ ਤਾਕਤ ਆ ਜਾਂਦੀ ਹੈ। ਇਹਦਾ ਮਤਲਬ ਇਹ ਨਹੀਂ ਵੀ ਸਰੀਰ ਦੇ ਦੁੱਖ ਨਹੀਂ ਆਉਣੇ ਜਾਂ ਜੀਵਨ ਦੇ ਵਿੱਚ ਭਾਈ ਕੋਈ ਤੰਗੀ ਟੋਟੀ ਨਹੀਂ ਆਉਣੀ, ਪਰ ਉੱਥੇ ਸਬਰ ਸੰਤੋਖ ਆ ਜਾਂਦਾ। ਮਹਾਰਾਜ ਬਹੁਤ ਤੇਰਾ ਧੰਨਵਾਦ ਆ, ਜੇ ਥੋੜ੍ਹੀ ਬਹੁਤੀ ਕੋਈ ਤੰਗੀ ਤਕਲੀਫ ਵੀ ਆ ਗਈ ਤੇ ਉਸ ਤਕਲੀਫ ਨੂੰ ਜਰਨ ਦਾ ਮਾਦਾ ਆ ਜਾਂਦਾ।
ਮੁਸ਼ਕਲ ਨੂੰ ਸਾਹਮਣਾ ਕਰਨ ਦੀ ਤਾਕਤ ਆ ਜਾਂਦੀ ਹੈ। ਇਸ ਕਰਕੇ ਫਿਰ ਨਿੱਕੀ ਨਿੱਕੀ ਗੱਲ ਤੇ ਸ਼ਿਕਵੇ ਨਹੀਂ ਕਰਦਾ। ਗੁਰ ਮਿਲੀਐ ਸੁਖ ਪਾਈਐ, ਜੇ ਪੂਰਾ ਗੁਰੂ ਮਿਲ ਜਾਵੇ ਫਿਰ ਸਬਰ ਤੇ ਸੰਤੋਖ ਆ ਜਾਂਦਾ, ਵਾਹਿਗੁਰੂ ਦਾ ਦਿੱਤੇ ਹੋਏ ਦਾ ਸ਼ੁਕਰਾਨਾ ਕਰਨਾ ਆ ਜਾਂਦਾ, ਫਿਰ ਸੁੱਖ ਆ ਜਾਂਦੇ ਆ, ਥੋੜੇ 'ਚ ਵੀ ਸ਼ਾਂਤੀ ਹੈ, ਫਿਰ ਬਹੁਤੇ ਦੀ ਆਸ ਮੁੱਕ ਜਾਂਦੀ। ਅਗਨ ਮਰੇ ਗੁਣ ਮਾਹੇ, ਤੇ ਕਾਮ ਕ੍ਰੋਧ ਲੋਭ ਰੂਪੀ ਜਿਹੜੀ ਅੱਗ ਹਿਰਦੇ 'ਚ ਮੱਚਦੀ ਹੈ ਨਾ, ਉਹ ਫਿਰ ਇਹਨਾਂ ਚੰਗੇ ਗੁਣਾਂ ਦੇ ਸਬਰ ਸੰਤੋਖ ਦੇ ਨਾਲ ਫਿਰ ਉਹ ਮਰ ਜਾਂਦੀ ਹੈ, ਫਿਰ ਤਮਾ ਖਤਮ ਹੋ ਜਾਂਦੀ ਹੈ। ਸਾਰਾ ਕੁਝ ਮੈਨੂੰ ਮਿਲ ਜਾਵੇ, ਹਾਏ ਮੈਨੂੰ ਆਹ ਨਹੀਂ ਮਿਲਿਆ, ਹਾਏ ਮੈਨੂੰ ਉਹ ਨਹੀਂ ਮਿਲਿਆ। ਫਿਰ ਇਹ ਜਿਹੜਾ ਨਿੱਕੀ ਨਿੱਕੀ ਗੱਲ ਤੇ ਰੋਸੇ ਕਰਨੇ ਜਾਂ ਦੂਜਿਆਂ ਨੂੰ ਦੇਖ ਕੇ ਹਿਰਦੇ ਦੇ ਵਿੱਚ ਸਾੜਾ ਕਰਨਾ ਜਾਂ ਦੂਸਰਿਆਂ ਦੇ ਘਰ ਦੇ ਵਿੱਚ ਬਹੁਤਾ ਦੇਖ ਕੇ ਤੇ ਆਪਣੇ ਆਪ ਨੂੰ ਕੋਸੀ ਜਾਣਾ, ਜੀ ਮੈਂ ਕੀ ਰੱਬ ਦੇ ਮਾਂਹ ਮਾਰੇ ਆ, ਮੈਨੂੰ ਕਿਉਂ ਨਹੀਂ ਦਿੱਤਾ। ਫਿਰ ਇਹ ਜਿਹੜੀ ਤ੍ਰਿਸ਼ਨਾ ਆ ਨਾ, ਜਿਹੜਾ ਲਾਲਚ ਆ, ਜਿਹੜਾ ਹੰਕਾਰ ਆ, ਇਹ ਫਿਰ ਮਰ ਜਾਂਦਾ। ਮਹਾਰਾਜ ਬਹੁਤ ਐਸੇ ਆ ਜਿਹੜੇ ਰੋਟੀ ਨੂੰ ਵੀ ਤਰਸ ਰਹੇ, ਮੈਨੂੰ ਤੇ ਦੋ ਬੁਰਕੀਆਂ ਤੇ ਦਿੱਤੀਆਂ ਹੋਈਆਂ। ਮਹਾਰਾਜ ਜੇ ਮੈਂ ਛੰਨ ਪਾ ਕੇ ਵੀ ਬੈਠਾ ਹੋਇਆ ਤੇ ਬਹੁਤ ਐਸੇ ਆ ਜਿਨ੍ਹਾਂ ਦੇ ਸਿਰ ਤੇ ਕੁੱਲੀ ਵੀ ਨਹੀਂ, ਛੰਨ ਵੀ ਨਹੀਂ ਹੈ। ਫਿਰ ਸਬਰ ਆ ਜਾਂਦਾ, ਸੰਤੋਖ ਆ ਜਾਂਦਾ, ਥੋੜੇ ਦੇ ਵਿੱਚੋਂ ਵੀ ਬੰਦਾ ਸੁੱਖ ਲੈਣ ਲੱਗ ਪੈਂਦਾ। ਤੇ ਜੇ ਭਾਈ ਮਨ ਹਿਰਦਾ ਕਠੋਰ ਹੋਇਆ ਹੋਵੇ, ਸੜਿਆ ਸੁੱਕਿਆ ਹੋਵੇ, ਕਾਮ ਕ੍ਰੋਧ ਦੀ ਅੱਗ ਅੰਦਰ ਪ੍ਰਚੰਡ ਬਲ ਰਹੀ ਹੋਵੇ, ਤੇ ਸੋਨੇ ਦੇ ਬੈੱਡ ਤੇ ਬੈਠਾ ਵੀ ਫਿਰ ਕੋਸੀ ਤੁਰਿਆ ਜਾਂਦਾ। ਵਧੀਆ ਸਵਾਰੀਆਂ ਤੇ ਚੜਿਆ ਹੋਇਆ ਵੀ ਜਿਹੜਾ ਲੋਕਾਂ ਨੂੰ ਜਿਹੜਾ ਉਹ ਮਾੜੀ ਨਿਗਾਹ ਨਾਲ ਦੇਖਦਾ, ਭਾਵ ਉਹਨੂੰ ਸ਼ੁਕਰਾਨਾ ਨਹੀਂ ਕਰਨਾ ਆਉਂਦਾ। ਉਹਦਾ ਲੋਭ ਲਾਲਚ ਐਸਾ ਵੱਧ ਚੁੱਕਾ ਵੀ ਉਹਦੀ ਭੁੱਖ ਜਿਹੜੀ ਐਡੀ ਵੱਧ ਗਈ ਆ ਵੀ ਉਹਨੂੰ ਕਿਸੇ ਵੀ ਚੀਜ਼ ਨਾਲ ਰੱਜ ਨਹੀਂ ਆਉਂਦਾ। ਤੇ ਜੇ ਵਾਹਿਗੁਰੂ ਦੇ ਨਾਮ ਦਾ ਸਵਾਦ ਚੱਖ ਲਈਏ ਫਿਰ ਰੱਜ ਆ ਜਾਂਦਾ, ਫਿਰ ਭੁੱਖਾਂ ਮਰ ਜਾਂਦੀਆਂ ਹਨ। ਤੇ ਸਤਿਗੁਰੂ ਫਿਰ ਸਮਝਾ ਰਹੇ, ਕਹਿੰਦੇ ਗੁਰ ਮਿਲੀਐ ਸੁਖ ਪਾਈਐ, ਪੂਰਾ ਗੁਰੂ ਮਿਲ ਜਾਵੇ, ਗੁਰੂ ਦੇ ਮਿਲਾਪ ਕਰਕੇ ਹੀ ਸੁੱਖ ਆਉਂਦੇ ਆ। ਅਗਨ ਮਰੇ ਗੁਣ ਮਾਹੇ, ਤੇ ਫਿਰ ਕਹਿੰਦੇ ਹਿਰਦੇ ਦੇ ਵਿੱਚ ਬਲ ਰਹੀ ਇਹ ਅੱਗ ਉਹ ਸਮਾਪਤ ਹੋ ਜਾਂਦੀ, ਮੁੱਕ ਜਾਂਦੀ ਹੈ। ਮਨ ਰੇ ਅਹਨਿਸ ਹਰ ਗੁਣ ਸਾਰ, ਕਹਿੰਦੇ ਹੇ ਮੇਰਿਆ ਮਨਾ, ਅਹਨਿਸ ਦਿਨ ਤੇ ਰਾਤ ਉਸ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਦੇ ਨਾਮ ਦੇ ਗੁਣਾਂ ਦਾ ਸਾਰ ਭਾਵ ਰਸ ਲਿਆ ਕਰ, ਆਨੰਦ ਲਿਆ ਕਰ, ਜਪਿਆ ਕਰ। ਅੱਠੇ ਪਹਿਰ ਵਾਹਿਗੁਰੂ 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 ਦਾ ਜਾਪ ਕਰ। ਹੁਣ ਆਪਾਂ ਸੋਚਾਂਗੇ ਜੀ ਅਸੀਂ ਤੇ ਕੰਮ ਧੰਦਿਆਂ ਵਾਲੇ ਬੰਦੇ ਆ, ਅਸੀਂ ਹੁਣ ਕੰਮ ਕਰੀਏ ਜਾਂ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪੀਏ, ਜਾਂ ਸਾਡਾ ਕੰਮ ਥੋੜਾ ਇਹ ਤੇ ਸਾਧੂਆਂ ਦਾ ਕੰਮ ਆ, ਸੰਤਾਂ ਦਾ ਕੰਮ ਆ। ਨਹੀਂ ਭਾਈ, ਹਰ ਇੱਕ ਗੁਰਸਿੱਖ ਨੂੰ ਹਦਾਇਤ ਹੈ ਕਿ ਵਾਹਿਗੁਰੂ ਨੂੰ ਸਿਮਰਦਾ ਰਹੋ। ਤੇ ਵਾਹਿਗੁਰੂ ਨੂੰ ਸਿਮਰਨ ਵਾਸਤੇ ਤੁਹਾਨੂੰ ਚੌਂਕੜਾ ਮਾਰ ਕੇ ਕੰਮ ਧੰਦਾ ਛੱਡ ਕੇ ਬਹਿਣ ਦੀ ਲੋੜ ਨਹੀਂ। ਜੋ ਨਿਤਨੇਮ ਹੈ ਅੰਮ੍ਰਿਤ ਵੇਲੇ, ਸੰਧਿਆ ਵੇਲੇ, ਉਹ ਜ਼ਰੂਰ ਕਰੋ, ਉਹਦੀ ਮਰਿਆਦਾ ਨੂੰ ਆਪਾਂ ਭੰਗ ਨਹੀਂ ਕਰ ਸਕਦੇ। ਪਰ ਦਿਨ ਵੇਲੇ ਕੰਮ ਕਰਦਿਆਂ, ਉੱਠਦਿਆਂ, ਬਹਿੰਦਿਆਂ, ਗੱਡੀ ਚਲਾਉਂਦਿਆਂ, ਰੋਟੀ ਖਾਂਦਿਆਂ ਆਪਣੇ ਹਿਰਦੇ ਦੇ ਵਿੱਚ, ਆਪਣੇ ਦਿਮਾਗ ਵਿੱਚ ਕਹਿ ਲਓ ਜਾਂ ਆਪਣੇ ਅੰਦਰੋਂ, ਤੁਹਾਨੂੰ ਜੀਭਾ ਵੀ ਹਿਲਾਉਣ ਦੀ ਲੋੜ ਨਹੀਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਿਹੜਾ ਤੁਹਾਨੂੰ ਤੇ ਸੁਣਦਾ ਨਾ ਵੀ ਤੁਹਾਡੇ ਅੰਦਰ ਬੋਲ ਰਿਹਾ, ਉਸ ਵਾਹਿਗੁਰੂ ਦਾ ਜਾਪ ਭਾਈ ਕਰਦੇ ਰਹੋ। ਇਸੇ ਨੂੰ ਸਵਾਸ ਸਵਾਸ ਸਿਮਰਨਾ ਕਹਿੰਦੇ ਆ ਕਿ ਹਰ ਵੇਲੇ ਵਾਹਿਗੁਰੂ ਨੂੰ ਚੇਤੇ ਰੱਖਣਾ, ਕਦੇ ਵੀ ਉਹਨੂੰ ਭੁੱਲਣਾ ਨਾ। ਤੇ ਮੈਂ ਬਾਰ-ਬਾਰ ਇਹ ਬਚਨ ਤੁਹਾਡੇ ਨਾਲ ਸਾਂਝਾ ਕਰਦਾ ਹੁੰਨਾ, ਗਲਤੀ ਹੁੰਦੀ ਉਦੋਂ ਆ ਜਦੋਂ ਵਾਹਿਗੁਰੂ ਚੇਤੇ ਭੁੱਲਦਾ। ਜਦੋਂ ਉਹ ਚੇਤੇ ਹੋਵੇ ਫਿਰ ਬੰਦਾ ਗਲਤੀ ਨਹੀਂ ਕਰਦਾ, ਕਿਉਂਕਿ ਫਿਰ ਉਹ ਸੋਚਦਾ ਕਿ ਉਹ ਮੈਨੂੰ ਦੇਖ ਰਿਹਾ। ਗਲਤੀ ਆਪਾਂ ਕਰਦੇ ਹੀ ਉਦੋਂ ਆ ਜਦੋਂ ਸਾਨੂੰ ਵਾਹਿਗੁਰੂ ਚੇਤੇ ਭੁੱਲ ਜਾਂਦਾ ਤੇ ਇਹ ਲੱਗਦਾ ਵੀ ਸਾਨੂੰ ਕੋਈ ਨਹੀਂ ਦੇਖਦਾ। ਸੋ ਆਪਣੇ ਮਨ ਦੇ ਅੰਦਰ ਆਪਣੀ ਸਿਮਰਤੀ ਦੇ ਵਿੱਚ ਉਹਨੂੰ ਸਿਮਰਦਾ ਰਹੋ, ਉਹਨੂੰ ਯਾਦ ਰੱਖ, ਉਹਨੂੰ ਚੇਤੇ ਰੱਖਣਾ ਹੀ ਤੇਰਾ ਸਵਾਸ ਸਵਾਸ ਸਿਮਰਨ ਬਣ ਜਾਂਦਾ। ਤੇ ਕਹਿੰਦੇ ਭਾਈ ਅਹਨਿਸ ਦਿਨ ਰਾਤ ਉਸ ਵਾਹਿਗੁਰੂ ਨੂੰ ਆਪਣੇ ਚੇਤੇ ਵਿੱਚ ਰੱਖ, ਉਹਦੇ ਗੁਣਾਂ ਦਾ ਸਾਰ, ਉਹਦੇ ਨਾਮ ਦਾ ਰਸ ਪੀਂਦਾ ਰਹੋ। ਜਿਨ ਖਿਨ ਪਲ ਨਾਮ ਨਾ ਵਿਸਰੈ, ਤੇ ਜਨ ਵਿਰਲੇ ਸੰਸਾਰ। ਤੇ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੂੰ ਖਿਨ ਪਲ ਕਰਕੇ ਵੀ ਨਾਮ ਵਿਸਰਦਾ ਨਹੀਂ, ਵਾਹਿਗੁਰੂ ਤੋਂ ਟੁੱਟਦੇ ਨਹੀਂ, ਤੇ ਜਨ ਵਿਰਲੇ ਸੰਸਾਰ। ਕਹਿੰਦੇ ਸੰਸਾਰ 'ਚ ਬਹੁਤ ਵਿਰਲੇ ਆ, ਬਹੁਤ ਥੋੜੇ ਬੰਦੇ ਆ, ਨਹੀਂ ਤੇ ਬਹੁਤਾ ਸੰਸਾਰ ਤੇ ਸੰਸਾਰ ਦੇ ਧੰਦਿਆਂ ਪਿੱਛੇ ਲੱਗਾ ਹੋਇਆ। ਬਹੁਤ ਘੱਟ ਗਿਣਤੀ ਹੈ ਕਿ ਜਿਹੜੇ ਵਾਹਿਗੁਰੂ ਦੇ ਨਾਮ ਸਿਮਰਨ ਨਾਲ ਜੁੜੀਆਂ ਹੋਈਆਂ ਰੂਹਾਂ ਹਨ। ਬਾਕੀ ਸਾਰਾ ਸੰਸਾਰ ਤੁਹਾਡੇ ਮੇਰੇ ਵਰਗੇ ਤੇ ਭਾਈ ਸੰਸਾਰ ਦੇ ਧੰਦਿਆਂ ਦੇ ਵਿੱਚ, ਧਨ ਦੌਲਤ ਕਮਾਉਣ ਦੇ ਵਿੱਚ, ਘਰ ਪਰਿਵਾਰ ਦੇ ਪਾਲਣ ਪੋਸ਼ਣ ਦੇ ਵਿੱਚ, ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਇਕੱਠੀਆਂ ਕਰਨ ਦੇ ਵਿੱਚ ਅਸੀਂ ਸਾਰਾ ਸਮਾਂ ਦੌੜ ਭੱਜ ਲਾਈ ਹੋਈ ਹੈ। ਮੈਂ ਆਹ ਵੀ ਬਣਾ ਲਵਾਂ, ਮੈਂ ਆਹ ਵੀ ਬਣਾ ਲਵਾਂ, ਮੈਂ ਗਰੀਬੀ ਚੱਕਣੀ ਹੈ, ਮੈਂ ਆਹ ਕਰਨਾ, ਮੈਂ ਫਲਾਣੇ ਨੂੰ ਦੱਸਣਾ, ਮੈਂ ਢਮਕਾਣੇ ਦੇ ਬਰਾਬਰ ਹੋਣਾ। ਇਹ ਚੇਤਾ ਭੁੱਲ ਗਿਆ ਕਿ ਸਵਾਸ ਕਿੰਨੇ ਕੁ ਰਹਿੰਦੇ ਆ, ਪਤਾ ਨਹੀਂ ਉਹਨੇ ਕਦੋਂ ਲੈ ਜਾਣਾ। ਇਹ ਚੇਤਾ ਭੁੱਲ ਗਿਆ, ਰੱਬ ਚੇਤਾ ਭੁੱਲ ਗਿਆ, ਮੌਤ ਚੇਤੇ ਨਹੀਂ ਰਹੀ। ਬਾਕੀ ਗੱਲਾਂ ਚੇਤੇ ਰਹਿ ਗਈਆਂ ਵੀ ਇੱਕ ਵਾਰੀ ਜਿਹੜਾ ਆ ਉਹ ਸੋਨੇ ਦੇ ਚੰਗੇ ਗਹਿਣੇ ਪਾ ਕੇ ਸ਼ਰੀਕਾਂ ਨੂੰ ਦਿਖਾ ਲੈਣੇ ਆ, ਤੇ ਇਹ ਪਤਾ ਹੀ ਨਹੀਂ ਕਿ ਸੋਨੇ ਦੇ ਗਹਿਣੇ ਪਾਉਣ ਲਈ ਸਵਾਸ ਬਾਕੀ ਰਹੇ, ਬਚੇ ਵੀ ਆ ਕਿ ਨਹੀਂ ਬਚੇ, ਉਹ ਚੇਤਾ ਭੁੱਲਾ ਹੋਇਆ। ਇਸ ਕਰਕੇ ਕਮਾਈ ਕਰਨੀ, ਧਨ ਪਦਾਰਥ ਇਕੱਠੇ ਕਰਨੇ, ਜੀਵਨ ਅੰਦਰ ਸੁੱਖ ਸਾਧਨ ਲੈ ਕੇ ਆਉਣੇ, ਉਹ ਮਾੜੇ ਨਹੀਂ, ਪਰ ਵਾਹਿਗੁਰੂ ਨੂੰ ਛੱਡ ਕੇ ਇਹਨਾਂ ਚੀਜ਼ਾਂ ਪਿੱਛੇ ਭੱਜੇ ਫਿਰਨਾ, ਉਹਨਾਂ ਨੂੰ ਮੁੱਖ ਬਣਾ ਲੈਣਾ ਤੇ ਰੱਬ ਨੂੰ ਦੂਜੇ ਨੰਬਰ ਤੇ ਰੱਖ ਲੈਣਾ, ਉਹ ਤੇਰੀ ਗਲਤੀ, ਉਹ ਤੇਰਾ ਭੁਲੇਖਾ। ਇਸ ਕਰਕੇ ਕਮਾਈ ਜ਼ਰੂਰ ਕਰ, ਦਸਾਂ ਨੋਹਾਂ ਦੀ ਕਿਰਤ ਕਰਨ ਤੇ ਕੋਈ ਰੋਕ ਨਹੀਂ ਭਾਈ, ਗਹਿਣਾ ਗੱਟਾ ਵੀ ਖਰੀਦ ਲਓ, ਜ਼ਮੀਨ ਜਾਇਦਾਦ ਵੀ ਬਣਾਓ, ਪਰ ਜਿੰਨਾ ਸਮਾਂ ਬਾਕੀ ਧੰਦਿਆਂ ਤੇ ਦਿੰਨੇ ਆ ਫਿਰ ਉਹੀ ਨਾਲ ਦੀ ਨਾਲ ਵਾਹਿਗੁਰੂ ਦੇ ਸਿਮਰਨ ਤੇ ਵੀ ਜ਼ੋਰ ਦਿਓ। ਜੇ 8 ਘੰਟੇ ਡਿਊਟੀ ਕਰਦੇ ਆ ਤਾਂ ਕੋਈ ਅੱਧਾ ਘੰਟਾ ਸਿਮਰਨ ਵੀ ਕਰ ਫਿਰ। ਜੇ ਦਿਨ ਰਾਤ ਭੱਜਾ ਫਿਰਦਾ ਪੈਸੇ ਕਮਾਉਣ ਲਈ ਤੇ ਦਿਨ ਰਾਤ ਵਾਹਿਗੁਰੂ ਦਾ ਸਿਮਰਨ ਵੀ ਫਿਰ ਕਰਿਆ ਕਰ, ਫਿਰ ਨਾਮ ਦਾ ਪਾਸਾ ਖਾਲੀ ਨਾ ਰਵੇ। ਇੱਥੇ ਮਹਾਰਾਜ ਕਹਿੰਦੇ ਜਿਨ ਖਿਨ ਪਲ ਨਾਮ ਨਾ ਵਿਸਰੈ, ਜਿਨ੍ਹਾਂ ਨੂੰ ਖਿਨ ਪਲ ਕਰਕੇ ਵੀ ਵਾਹਿਗੁਰੂ ਦਾ ਨਾਮ ਨਹੀਂ ਵਿਸਰਦਾ, ਤੇ ਜਨ ਵਿਰਲੇ ਸੰਸਾਰ, ਉਹ ਸੰਸਾਰ ਵਿੱਚ ਵਿਰਲੀਆਂ ਰੂਹਾਂ ਹਨ ਭਾਈ। ਰਹਾਓ, ਰਹਿਣ ਵਾਲਾ ਕੇਵਲ ਇੱਕ ਵਾਹਿਗੁਰੂ ਦਾ ਨਾਮ। ਇੱਥੇ ਵਿਸ਼ਰਾਮ ਵੀ ਇਸ ਦੇ ਅਰਥ ਆਪਾਂ ਕਰਾਂਗੇ ਜੀ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਤੇ ਕਹਿੰਦੇ ਭਾਈ ਜਿਨ੍ਹਾਂ ਨੇ ਵਾਹਿਗੁਰੂ ਦੀ ਇਸ ਆਤਮਾ ਰੂਪੀ ਅੰਸ਼ ਨੂੰ ਪ੍ਰਮਾਤਮਾ ਨਾਲ ਜੋੜ ਲਿਆ, ਜੋਤੀ ਜੋਤ ਮਿਲਾਈਐ ਸੁਰਤੀ ਸੁਰਤ ਸੰਜੋਗ, ਤੇ ਸੁਰਤੀ ਕਰਕੇ ਵਾਹਿਗੁਰੂ ਦੇ ਨਾਮ ਰਸ ਵਿੱਚ ਇੰਨੇ ਡੂੰਘੇ ਚਲੇ ਗਏ ਕਿ ਉਹਨਾਂ ਦਾ ਸੰਬੰਧ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਨਾਲ ਜੁੜ ਗਿਆ।
ਤੇ ਕਹਿੰਦੇ ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਜਿੱਦਾਂ ਪਾਣੀ ਦੇ ਵਿੱਚੋਂ ਲਹਿਰਾਂ ਉੱਠਦੀਆਂ ਤੇ ਮੁੜ ਕੇ ਪਾਣੀ ਦੇ ਵਿੱਚ ਹੀ ਸਮਾ ਜਾਂਦੀਆਂ, ਕਹਿੰਦੇ ਇਸੇ ਤਰ੍ਹਾਂ ਸੰਸਾਰ ਤੇ ਬਹੁਤ ਵਿਰਲੇ ਬੰਦੇ ਆ ਜੋਤੀ ਜੋਤ ਮਿਲਾਈਐ, ਜਿਨ੍ਹਾਂ ਨੇ ਆਪਣੀ ਇਹ ਜੀਵਨ ਜੋਤ ਉਸ ਵਾਹਿਗੁਰੂ ਅਕਾਲ ਪੁਰਖ ਨਿਰੰਕਾਰ ਦੀ ਜੋਤ ਵਿੱਚ ਮਿਲਾ ਲਈ। ਸੁਰਤੀ ਸੁਰਤ ਸੰਜੋਗ, ਤੇ ਸੁਰਤ ਕਰਕੇ ਵਾਹਿਗੁਰੂ ਦੇ ਨਾਲ ਸੰਜੋਗ ਹੋ ਗਿਆ। ਸੰਜੋਗ ਭਾਵ ਸੰਬੰਧ, ਤੇ ਵਿੰਜੋਗ ਜਿਹਦਾ ਸੰਬੰਧ ਨਾ ਹੋਵੇ, ਜਿਹਦੇ ਤੋਂ ਟੁੱਟੇ ਹੋਈਏ। ਹੁਣ ਸੰਸਾਰ ਦੇ ਵਿੱਚ ਕਿੰਨੀ ਦੁਨੀਆ ਫਿਰਦੀ ਹੈ, ਸਾਡਾ ਕਿਸੇ ਨਾਲ ਸੰਜੋਗ ਨਹੀਂ ਹੈ ਤੇ ਉਹਨਾਂ ਬੰਦਿਆਂ ਦੀ ਸਾਨੂੰ ਪਰਵਾਹ ਨਹੀਂ ਹੁੰਦੀ। ਕਈ ਵਾਰ ਸਾਡੀਆਂ ਅੱਖਾਂ ਦੇ ਸਾਹਮਣੇ ਕਈ ਕੁਝ ਵਾਪਰਦਾ, ਸਾਨੂੰ ਨਾ ਉਹਦੀ ਖੁਸ਼ੀ ਹੁੰਦੀ ਹੈ, ਨਾ ਸਾਨੂੰ ਉਹਦਾ ਦੁੱਖ ਹੁੰਦਾ, ਕਿਉਂਕਿ ਸਾਡਾ ਉਹਦੇ ਨਾਲ ਸੰਬੰਧ ਕੋਈ ਨਹੀਂ। ਤੇ ਇੱਥੋਂ ਤੱਕ ਤੇ ਅੱਜ ਕਲਯੁੱਗ ਦਾ ਸਮਾਂ ਆ ਗਿਆ ਵੀ ਆਪਦੇ ਨਾਲਦਿਆਂ ਦੇ ਨਾਲ ਵੀ ਚੰਗਾ ਮਾੜਾ ਵਰਤਾਰਾ ਹੋ ਰਿਹਾ ਤੇ ਸਾਡੇ ਤੇ ਅਸਰ ਨਹੀਂ ਹੁੰਦਾ। ਅਸੀਂ ਕਹਿੰਦੇ ਜੀ ਨਹੀਂ, ਕਿਉਂਕਿ ਸਾਡਾ ਸੰਬੰਧ ਅਸੀਂ ਹਿਰਦੇ ਕਰਕੇ ਉਹਨਾਂ ਨਾਲ ਜੁੜੇ ਨਹੀਂ। ਇਸ ਕਰਕੇ ਸਾਡੀਆਂ ਅੱਖਾਂ ਸਾਹਮਣੇ ਕੋਈ ਮਰਦਾ ਮਰ ਜਾਏ, ਜੇ ਭਾਈ ਕਿਸੇ ਦੇ ਘਰ ਖੁਸ਼ੀ ਵੀ ਆਈ ਹੈ ਤੇ ਸਾਨੂੰ ਉਹਦੀ ਖੁਸ਼ੀ ਨਹੀਂ, ਕਿਉਂਕਿ ਅਸੀਂ ਹਿਰਦੇ ਤੋਂ ਉਹਨੂੰ ਆਪਣਾ ਬਣਾਇਆ ਹੀ ਨਹੀਂ, ਅਸੀਂ ਉਹਨੂੰ ਆਪਦਾ ਨਹੀਂ ਸਮਝਦੇ। ਇਸ ਕਰਕੇ ਉਹਦੇ ਨਾਲ ਖੁਸ਼ੀ ਗਮੀ ਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਇਹਨੂੰ ਵਿੰਜੋਗ ਕਿਹਾ ਜਾਂਦਾ, ਟੁੱਟੇ ਹੋਏ। ਤੇ ਜਿਹਦੇ ਨਾਲ ਸੰਬੰਧ ਹੋਵੇ, ਜਿਹਦੇ ਨਾਲ ਸੰਜੋਗ ਹੋਵੇ, ਜਿਹਦੇ ਨਾਲ ਪਿਆਰ ਹੋਵੇ, ਜੇ ਉਹਦੇ ਘਰ ਖੁਸ਼ੀ ਆਈ ਹੈ ਤੇ ਅਸੀਂ ਵੀ ਖੁਸ਼ ਹੁੰਨੇ ਵੀ ਮਹਾਰਾਜ ਨੇ ਭਾਗ ਲਾਏ ਆ, ਸਤਿਗੁਰ ਨੇ ਬੜੀ ਸੁਣੀ ਆ। ਤੇ ਜੇ ਉਹਦੇ ਘਰ ਕੋਈ ਦੁੱਖ ਹੁੰਦਾ ਤੇ ਸਾਨੂੰ ਵੀ ਦੁੱਖ ਹੁੰਦਾ ਵੀ ਯਾਰ ਫਲਾਣੇ ਦੇ ਘਰੇ ਆਹ ਚੀਜ਼ ਹੋ ਗਈ, ਚਲੋ ਆਪਾਂ ਅਫਸੋਸ ਕਰਕੇ ਆਈਏ, ਆਪਾਂ ਹੌਸਲਾ ਦੇ ਕੇ ਆਈਏ। ਕਿਉਂ? ਕਿਉਂਕਿ ਸਾਡਾ ਉਹਦੇ ਨਾਲ ਸੰਬੰਧ ਆ, ਅਸੀਂ ਉਹਨੂੰ ਆਪਣਾ ਮੰਨਦੇ ਆ। ਇਸ ਕਰਕੇ ਉਹਦੇ ਦੁੱਖ ਤੇ ਸੁੱਖ ਦੇ ਵਿੱਚ ਸਾਨੂੰ ਵੀ ਖੁਸ਼ੀ ਤੇ ਗਮੀ ਦਾ ਅਹਿਸਾਸ ਹੁੰਦਾ। ਤੇ ਮਹਾਰਾਜ ਕਹਿੰਦੇ ਭਾਈ ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਤੇ ਜਿਨ੍ਹਾਂ ਨੇ ਵਾਹਿਗੁਰੂ ਨੂੰ ਆਪਣਾ ਸਮਝਿਆ ਹੀ ਨਹੀਂ, ਜਿਨ੍ਹਾਂ ਨੇ ਉਹਨੂੰ ਆਪਣਾ ਮੰਨਿਆ ਹੀ ਨਹੀਂ, ਜਿਨ੍ਹਾਂ ਨੇ ਉਹਨਾਂ ਨਾਲ ਪਿਆਰ ਹੀ ਨਹੀਂ ਕੀਤਾ, ਫਿਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਸੁਰਤੀ ਕਰਕੇ ਉਹਦੇ ਤੋਂ ਟੁੱਟੇ ਹੋਏ ਆ। ਤੇ ਬਹੁਤ ਵਿਰਲੇ ਆ, ਬਹੁਤ ਥੋੜੇ ਬੰਦੇ ਆ ਜਿਨ੍ਹਾਂ ਨੇ ਆਪਣੀ ਆਤਮਾ ਰੂਪੀ ਅੰਸ਼ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜ ਕੇ ਸੁਰਤੀ ਰਾਹੀਂ ਉਹਨੂੰ ਆਪਣਾ ਬਣਾ ਲਿਆ ਤੇ ਆਪਣਾ ਸੰਬੰਧ ਉਹਦੇ ਨਾਲ ਜੋੜਿਆ ਹੋਇਆ ਹੈ। ਹਿੰਸਾ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਜਿਹਦੇ ਵਿੱਚੋਂ, ਮਨ ਦੇ ਵਿੱਚੋਂ ਜੀਵ ਹਿੰਸਾ ਭਾਵ ਹਿੰਸਾ ਹਉਮੈ ਗਤ ਗਏ ਤੇ ਮੈਂ ਮੇਰੀ ਹਉਮੈ ਸਾਰਾ ਕੁਝ ਖਤਮ ਹੋ ਜਾਂਦਾ, ਨਾਹੀ ਸਹਸਾ ਸੋਗ। ਤੇ ਜਿਨ੍ਹਾਂ ਦਾ ਸੰਬੰਧ ਜੁੜ ਜਾਂਦਾ, ਜਿਹੜੇ ਉਹਨੂੰ ਆਪਣਾ ਬਣਾ ਲੈਂਦੇ ਆ, ਜਿਹੜੇ ਜੋਤੀ ਜੋਤ ਭਾਵ ਉਸ ਵਾਹਿਗੁਰੂ ਦੇ ਚਰਨਾਂ ਨਾਲ ਆਪਣੇ ਆਪ ਨੂੰ ਜੋੜ ਲੈਂਦੇ ਆ, ਸੁਰਤੀ ਕਰਕੇ ਉਹਦੇ ਨਾਲ ਜੁੜ ਜਾਂਦੇ ਆ। ਹਿੰਸਾ ਹਉਮੈ ਗਤ ਗਏ, ਫਿਰ ਹਿੰਸਾ ਕਰਨੀ, ਜੀਵ ਹੱਤਿਆ ਕਰਨੀ, ਹਉਮੈ ਭਾਵ ਆਪਣੇ ਆਪ ਦੀ ਮੈਂ ਮੇਰੀ ਨੂੰ ਖਤਮ ਕਰਕੇ ਹਿੰਸਾ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਤੇ ਫਿਰ ਕਹਿੰਦੇ ਕੋਈ ਸਹਸਾ ਜਾਂ ਕੋਈ ਦੁੱਖ, ਕੋਈ ਸੋਗ ਫਿਰ ਉਹਨਾਂ ਨੂੰ ਰਹਿ ਨਹੀਂ ਜਾਂਦਾ, ਉਹ ਆਨੰਦ ਵਿੱਚ ਆ ਜਾਂਦੇ ਆ, ਤੇਰਾ ਕੀਆ ਮੀਠਾ ਲਾਗੈ। ਤੇ ਇਹ ਅਵਸਥਾ ਫਿਰ ਉਹਨਾਂ ਦੀ ਬਣ ਜਾਂਦੀ ਆ ਵੀ ਉਹ ਵਾਹਿਗੁਰੂ ਦੇ ਦਿੱਤੇ ਹੋਏ ਦਾ ਸ਼ੁਕਰਾਨਾ ਕਰਦੇ, ਉਹਦੇ 'ਚ ਹੀ ਸੁਖੀ ਆ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੈ ਗੁਰ ਸੰਜੋਗ। ਕਹਿੰਦੇ ਜਿਸ ਗੁਰਮੁਖ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਵਸ ਜਾਂਦਾ, ਗੁਰਮੁਖ ਜਿਸ ਹਰ ਮਨ ਵਸੈ ਤਿਸ ਮੇਲੇ ਗੁਰ ਸੰਜੋਗ। ਵਾਹਿਗੁਰੂ ਦੇ ਸੰਜੋਗ ਦੇ ਦੁਆਰਾ ਫਿਰ ਉਹ ਆਪਣੇ ਵਿੱਚ ਹੀ ਉਹਨਾਂ ਨੂੰ ਮਿਲਾ ਲੈਂਦਾ, ਫਿਰ ਉਹਦਾ ਤੇ ਉਹਦੇ ਪਿਆਰਿਆਂ ਦਾ ਕੋਈ ਫਰਕ ਨਹੀਂ ਰਹਿ ਜਾਂਦਾ।
ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਫਿਰ ਉਹਦਾ ਤੇ ਵਾਹਿਗੁਰੂ ਦਾ ਕੋਈ ਭੇਦ ਨਹੀਂ ਰਹਿ ਜਾਂਦਾ, ਉਹ ਆਪਣੇ ਨਾਲ ਹੀ ਰਲਾ ਲੈਂਦਾ। ਕਿਹਨੂੰ? ਗੁਰਮੁਖ ਜਿਸ ਹਰ ਮਨ ਵਸੈ। ਗੁਰਮੁਖ ਕੌਣ ਹੈ? ਜਿਹੜਾ ਗੁਰੂ ਨੂੰ ਮੁੱਖ ਰੱਖਦਾ, ਹਰ ਗੱਲ ਵਿੱਚ ਇਹ ਸੋਚਦਾ ਵੀ ਮੇਰੇ ਗੁਰੂ ਨੇ ਮੈਨੂੰ ਕੀ ਕਿਹਾ, ਕੀ ਮੇਰੇ ਗੁਰੂ ਦੀ ਆਗਿਆ ਹੈ ਮੈਨੂੰ ਇਹ ਕੰਮ ਕਰਨ ਦੀ, ਉਹਨੂੰ ਗੁਰਮੁਖ ਕਵਾਂਗੇ। ਇਹ ਨਹੀਂ ਵੀ ਜਿਹੜਾ ਮੂੰਹ ਕਰਕੇ ਬੈਠਾ ਹੋਇਆ ਤੇ ਮੰਨਦਾ ਇੱਕ ਵੀ ਨਹੀਂ, ਉਹ ਗੁਰਮੁਖ ਨਹੀਂ ਹੋ ਸਕਦਾ। ਗੁਰਮੁਖ ਉਹ ਆ ਜੋ ਗੁਰੂ ਨੂੰ ਮੁੱਖ ਰੱਖਦਾ ਵੀ ਪਹਿਲਾਂ ਗੁਰੂ ਆ, ਮੈਂ ਬਾਅਦ ਚ ਆ। ਗੁਰਮੁਖ ਜਿਸ ਹਰ ਮਨ ਵਸੈ, ਤੇ ਹਰੀ ਜਿਹਦੇ ਹਿਰਦੇ 'ਚ ਵਸਿਆ ਹੋਇਆ, ਵਾਹਿਗੁਰੂ ਦਾ ਨਾਮ ਜਿਹਦੇ ਹਿਰਦੇ 'ਚ ਵਸਿਆ ਹੋਇਆ। ਤਿਸ ਮੇਲੇ ਗੁਰ ਸੰਜੋਗ, ਫਿਰ ਵਾਹਿਗੁਰੂ ਕਿਰਪਾ ਕਰਦਾ, ਸੰਜੋਗ ਸੰਬੰਧ ਜੋੜ ਕੇ ਆਪਣੇ ਨਾਲ ਉਹਨਾਂ ਰੱਬ ਦੇ ਪਿਆਰਿਆਂ ਨੂੰ ਮਿਲਾ ਲੈਂਦਾ ਜਿਹੜੇ ਗੁਰੂ ਨੂੰ ਮੁੱਖ ਰੱਖ ਕੇ ਚੱਲਦੇ ਆ। ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ, ਕਹਿੰਦੇ ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ। ਹੁਣ ਜਿਹੜੀ ਕਾਇਆ ਆ, ਬੁੱਧੀ ਰੂਪ ਕਾਮਣ ਜਿਹੜੀ ਆ, ਜਿਹੜੀ ਸਾਡਾ ਸਰੀਰ ਆ ਤੇ ਸਾਡੀ ਜਿਹੜੀ ਬੁੱਧੀ ਆ, ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ, ਤੇ ਜਿਨ੍ਹਾਂ ਨੇ ਸਰਧਾ ਵਿਸ਼ਿਸ਼ਟ ਕਰ ਲਿਆ, ਭਾਵ ਜਿਨ੍ਹਾਂ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਰੀਰ ਕਰਕੇ ਵੀ, ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ, ਫਿਰ ਉਸ ਵਾਹਿਗੁਰੂ ਦੇ ਆਨੰਦ ਨੂੰ ਭੋਗਣਾ ਸ਼ੁਰੂ ਕਰ ਦਿੰਦੀ ਆ। ਹੁਣ ਇਸ ਗੱਲ ਨੂੰ ਸਮਝਣ ਵਾਸਤੇ ਥੋੜ੍ਹਾ ਜਿਹਾ ਸੌਖੇ ਸ਼ਬਦ ਮੈਂ ਵਰਤ ਲਵਾਂ ਵੀ ਕਾਇਆ ਸਰੀਰ ਕਰਕੇ ਵੀ ਤੇ ਬੁੱਧੀ ਕਰਕੇ ਵੀ ਜਿਨ੍ਹਾਂ ਨੇ ਵਾਹਿਗੁਰੂ ਪਰਮਾਤਮਾ ਨੂੰ ਆਪਣਾ ਆਪ ਸਮਰਪਿਤ ਕਰ ਦਿੱਤਾ, ਗੁਰੂ ਦੇ ਭਾਣੇ ਵਿੱਚ ਆ ਗਏ, ਮਹਾਰਾਜ ਜੋ ਤੂੰ ਕਹਿਣਾ ਅਸੀਂ ਉਹੀ ਕਰਨਾ, ਆਪਦੇ ਦਿਮਾਗ ਦੇ ਨਾਲ ਅਸੀਂ ਤੇਰੇ ਨਾਲ ਤੋਲ ਮੋਲ ਨਹੀਂ ਕਰਨਾ ਵੀ ਇੰਨਾ ਕੁ ਮੰਨ ਲਈਏ, ਇੰਨਾ ਕੁ ਛੱਡ ਦਈਏ। ਨਹੀਂ ਜੀ, ਗੁਰੂ ਐਦਾਂ ਨਹੀਂ ਕਹਿੰਦਾ, ਗੁਰੂ ਐਦਾਂ ਕਹਿੰਦਾ, ਆਪਣੇ ਆਪ ਨੂੰ ਜਸਟੀਫਾਈ ਕਰਨਾ ਛੱਡ ਦਈਏ, ਆਪਣੀਆਂ ਗਲਤੀਆਂ ਨੂੰ ਮੰਨ ਲਈਏ ਤੇ ਆਪਣੀਆਂ ਗਲਤੀਆਂ ਨੂੰ ਮੰਨ ਕੇ ਉਹਨਾਂ 'ਚ ਸੁਧਾਰ ਕਰ ਲਈਏ। ਪਰ ਅੱਜ ਹੋ ਕੀ ਰਿਹਾ ਵੀ ਅਸੀਂ ਆਪਣੀ ਗਲਤੀ ਨੂੰ ਮੰਨਣ ਦੀ ਥਾਂ ਅਸੀਂ ਗੁਰੂ ਦੀ ਗੁਰਬਾਣੀ ਨੂੰ ਆਪਣੀ ਗਲਤੀ ਨੂੰ ਜਸਟੀਫਾਈ ਕਰਨ ਵਾਸਤੇ ਵਰਤਣ ਲੱਗ ਪਏ ਹਾਂ ਵੀ ਮੈਂ ਨਹੀਂ ਗਲਤ ਹੈਗਾ, ਮੇਰੇ 'ਚ ਨਹੀਂ ਕੋਈ ਕਮੀ ਹੈਗੀ, ਤੁਹਾਨੂੰ ਹੀ ਗੁਰਬਾਣੀ ਦੀ ਸਮਝ ਨਹੀਂ ਹੈ, ਗੁਰਬਾਣੀ ਨੇ ਮੈਨੂੰ ਆਗਿਆ ਦਿੱਤੀ ਆਹ ਕੰਮ ਕਰਨ ਦੀ। ਭਾਵ ਗੁਰੂ ਨੇ ਜੋ ਕਿਹਾ ਉਹਨੂੰ ਮੰਨਣ ਦੀ ਥਾਂ ਗੁਰੂ ਤੇ ਕੁਐਸਚਨ ਕਰ ਰਹੇ ਆ ਜੀ ਉਦੋਂ ਟਾਈਮ ਹੋਰ ਸੀ, ਇਸ ਕਰਕੇ ਉਦੋਂ ਮਹਾਰਾਜ ਨੇ ਕਿਹਾ ਸੀ, ਹੁਣ ਤਾਂ 21ਵੀਂ ਸਦੀ ਚੱਲ ਪਈ, ਹੁਣ ਟਾਈਮ ਹੋਰ ਆ। ਭਾਵ ਗੁਰੂ ਨੂੰ ਸਮਝ ਨਹੀਂ ਸੀ ਵੀ 21ਵੀਂ ਸਦੀ 'ਚ ਕੀ ਹੋਣਾ। ਆਪਣੀ ਗਲਤੀ ਨੂੰ ਲੁਕਾਉਣ ਵਾਸਤੇ ਗੁਰੂ ਨੂੰ ਗਲਤ ਸਾਬਤ ਕਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਕਾਇਆ ਕਾਮਣ ਭਾਵ ਸਰੀਰ ਕਰਕੇ ਵੀ ਤੇ ਬੁੱਧੀ ਕਰਕੇ ਵੀ ਵਾਹਿਗੁਰੂ ਪਰਮਾਤਮਾ ਨੂੰ ਸਮਰਪਿਤ ਹੋ ਜਾਣਾ। ਤੇ ਮਹਾਰਾਜ ਕਹਿੰਦੇ ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ, ਤੇ ਜੇ ਸਰੀਰ ਕਰਕੇ ਬੁੱਧੀ ਕਰਕੇ ਪਰਮਾਤਮਾ ਦੇ ਹੁਕਮ 'ਚ ਉਹਦੇ 'ਚ ਆ ਜਾਵੇਂ ਭਾਈ, ਫਿਰ ਉਸ ਭੋਗਣਹਾਰ ਪਰਮਾਤਮਾ ਦੇ ਨਾਮ ਦੇ ਰਸ ਨੂੰ ਭੋਗਣਾ ਸ਼ੁਰੂ ਕਰ ਦਿੰਦਾ, ਆਨੰਦ ਲੈਣਾ ਸ਼ੁਰੂ ਕਰ ਦਿੰਦਾ ਹੈ। ਤਿਸ ਸਿਉ ਨੇਹ ਨਾ ਕੀਜਈ ਜੋ ਦੀਸੇ ਚੱਲਣ ਹਾਰ, ਤੇ ਫਿਰ ਭਾਈ ਉਹ ਵਾਧੂ ਦੀਆਂ ਵਸਤੂਆਂ ਨਾਲ ਪ੍ਰੇਮ ਨਹੀਂ ਕਰਦਾ। ਤਿਸ ਸਿਉ ਨੇਹ ਨਾ ਕੀਜਈ, ਫਿਰ ਨੇਹ ਹੁੰਦਾ ਪ੍ਰੇਮ, ਉਹ ਕਹਿੰਦੇ ਫਿਰ ਉਹਨਾਂ ਨਾਲ ਪ੍ਰੇਮ ਨਹੀਂ ਰਹਿੰਦਾ, ਉਹਨਾਂ ਨਾਲ ਸੰਬੰਧ ਨਹੀਂ ਰਹਿੰਦਾ। ਜੋ ਦੀਸੇ ਚੱਲਣ ਹਾਰ, ਜੋ ਚੀਜ਼ਾਂ ਚੱਲਣ ਹਾਰ ਨੇ, ਭਾਵ ਸਥਿਰ ਰਹਿਣ ਵਾਲੀਆਂ ਨਹੀਂ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਸੰਸਾਰ ਤੇ ਜੋ ਵੀ ਕੁਝ ਨਜ਼ਰ ਆ ਰਿਹਾ ਭਾਈ, ਸਾਰਾ ਸਾਰਾ ਚੱਲਣ ਹਾਰ ਆ, ਕੋਈ ਵੀ ਚੀਜ਼ ਸਦੀਵੀ ਰਹਿਣ ਵਾਲੀ ਨਹੀਂ।
ਹਰ ਇੱਕ ਚੀਜ਼ ਦੀ ਮਿਆਦ ਆ, ਹਰੇਕ ਚੀਜ਼ ਨੇ ਆਪਣੇ ਸਮੇਂ ਤੇ ਆਣ ਕੇ ਖਤਮ ਹੋ ਜਾਣਾ। ਜੋ ਪੈਦਾ ਹੋਇਆ, ਜੋ ਵੀ ਕੁਝ ਸਾਨੂੰ ਨਜ਼ਰ ਆ ਰਿਹਾ, ਇੱਕ ਦਿਨ ਉਹਨੇ ਖਤਮ ਹੋਣਾ ਹੀ ਹੋਣਾ। ਤੇ ਕਹਿੰਦੇ ਭਾਈ ਇਸ ਕਰਕੇ ਫਿਰ ਉਹ ਚੱਲਣਹਾਰ ਚੀਜ਼ਾਂ ਨਾਲ ਪ੍ਰੇਮ ਨਹੀਂ ਰੱਖਦਾ। ਉਹ ਅਚਲ ਪ੍ਰਮਾਤਮਾ ਜਿਹੜਾ ਮੌਤ ਤੋਂ, ਜਾਤ ਤੋਂ, ਧਰਮ ਤੋਂ, ਸਾਰੀਆਂ ਚੀਜ਼ਾਂ ਤੋਂ ਉੱਪਰ ਹੈ, ਜਿਹੜਾ ਕਦੇ ਵੀ ਮਰਦਾ ਨਹੀਂ, ਨਾ ਡਰਦਾ ਨਾ ਡਰਾਉਂਦਾ, ਅਕਾਲ ਮੂਰਤ ਜਿਹੜਾ, ਫਿਰ ਉਹਦੇ ਨਾਲ ਆਪਣਾ ਸੰਬੰਧ ਜੋੜਦੇ ਆ। ਚੱਲਣਹਾਰ ਚੀਜ਼ਾਂ ਨਾਲ ਆਪਣਾ ਸੰਬੰਧ ਭਾਈ ਨਹੀਂ ਜੋੜਦੇ ਹਨ। ਗੁਰਮੁਖ ਰਵੈ ਸੁਹਾਗਣੀ ਸੋ ਪ੍ਰਭ ਸੇਜ ਪਧਾਰ। ਗੁਰਮੁਖ ਰਵੈ ਸੁਹਾਗਣੀ ਸੋ ਪ੍ਰਭ ਸੇਜ ਪਧਾਰ। ਜਿਵੇਂ ਇੱਕ ਵਿਆਹੀ ਹੋਈ ਔਰਤ ਆਪਣੇ ਪਤੀ ਦੇ ਨਾਲ ਸੰਬੰਧ ਜੋੜ ਕੇ ਰੱਖਦੀ ਹੈ ਤੇ ਆਪਣੇ ਜੀਵਨ ਦਾ ਸੁੱਖ ਆਨੰਦ ਇੱਕੋ ਸੇਜ ਦੇ ਉੱਪਰ ਆਪਣੇ ਪਤੀ ਪਰਮਾਤਮਾ ਦੇ ਨਾਲ ਉਹ ਪ੍ਰਾਪਤ ਕਰਦੀ ਹੈ। ਹੁਣ ਇੱਥੇ ਇਕੱਲਾ ਸਰੀਰ ਦੇ ਸੰਬੰਧ ਦੀ ਗੱਲ ਨਹੀਂ ਹੈ, ਕੇਵਲ ਸਰੀਰਕ ਕਾਮ ਦੀ ਪੂਰਤੀ ਦੀ ਗੱਲ ਨਹੀਂ ਹੈ। ਇੱਥੇ ਮਹਾਰਾਜ ਕਹਿ ਰਹੇ ਕਿ ਇੱਕ ਸੁਹਾਗਣ ਬਣਦੀ ਹੈ, ਕੋਈ ਗਹਿਣੇ ਪਾਉਂਦੀ ਹੈ, ਕੋਈ ਸੰਧੂਰ ਲਾਉਂਦੀ ਹੈ, ਕੋਈ ਕੱਪੜੇ ਪਾਉਂਦੀ ਹੈ, ਉਹ ਕਾਹਦੇ ਵਾਸਤੇ ਬਣਦੀ ਹੈ? ਕਿਉਂਕਿ ਉਹਦਾ ਪਤੀ ਹੈਗਾ ਤੇ ਉਹ ਆਪਦੇ ਪਤੀ ਨੂੰ ਖੁਸ਼ ਕਰਨ ਵਾਸਤੇ ਇਹ ਕੰਮ ਕਰਦੀ ਆ ਵੀ ਮੈਂ ਬਣ ਤਣ ਕੇ ਰਵਾਂ ਤੇ ਮੇਰਾ ਘਰ ਵਾਲਾ, ਮੇਰਾ ਪਤੀ ਮੇਰੇ ਤੇ ਖੁਸ਼ ਹੋਵੇ। ਫਿਰ ਉਹਦਾ ਪਤੀ ਜਿਹੜਾ ਆ ਉਹਦੇ ਨਾਲ ਹੋਰ ਵੀ ਪ੍ਰੇਮ ਕਰਦਾ ਵੀ ਭਾਈ ਇਹ ਮੇਰੇ ਆਖੇ ਲੱਗਦੀ ਆ, ਇਹ ਮੇਰੀ ਗੱਲ ਮੰਨਦੀ ਆ। ਫਿਰ ਉਹਦੇ ਜੀਵਨ ਦੀਆਂ ਜਿਹੜੀਆਂ ਲੋੜਾਂ ਆ ਉਹਨਾਂ ਦੀ ਪੂਰਤੀ ਵਾਸਤੇ ਪਤੀ ਮਿਹਨਤ ਕਮਾਈ ਕਰਕੇ ਲਿਆਉਂਦਾ ਤੇ ਫਿਰ ਉਹ ਆਪਦੀ ਘਰ ਵਾਲੀ ਬੀਬੀ ਦੀਆਂ ਰੀਝਾਂ ਵੀ ਪੂਰੀਆਂ ਕਰਦਾ। ਉਹ ਕਿਸ ਕਰਕੇ ਕਰਦਾ? ਹੁਣ ਇੱਥੇ ਕੇਵਲ ਸੰਸਾਰਕ ਪਦਾਰਥਾਂ ਦਾ ਅਰਥ ਨਹੀਂ ਆਪਾਂ ਲੈਣਾ, ਭਾਵ ਉਹ ਬੀਬੀ ਨੇ ਆਪਣੇ ਪਤੀ ਦੇ ਕਹਿਣੇ ਵਿੱਚ ਰਹਿ ਕੇ ਆਪਣੇ ਪਤੀ ਨੂੰ ਖੁਸ਼ ਕੀਤਾ ਤੇ ਪਤੀ ਫਿਰ ਉਹਦੇ ਤੇ ਪ੍ਰਸੰਨ ਹੋ ਕੇ ਆਪਣੀ ਘਰ ਵਾਲੀ ਬੀਬੀ ਦਾ ਧਿਆਨ ਰੱਖਦਾ। ਇਹ ਤੇ ਹੋ ਗਈ ਇੱਕ ਦੁਨੀਆ ਦੀ ਉਦਾਹਰਣ, ਬਾਹਰੀ ਉਦਾਹਰਣ। ਕਹਿੰਦੇ ਇਸੇ ਤਰ੍ਹਾਂ ਇਹ ਜੀਵ ਰੂਪ ਇਸਤਰੀ ਜੇਕਰ ਆਪਣੇ ਪਤੀ ਦੀ ਆਖੇ ਲੱਗ ਕੇ ਆਪਣੇ ਪਤੀ ਨੂੰ ਪ੍ਰਸੰਨ ਕਰ ਲਵੇ, ਫਿਰ ਜਿਹੜੀਆਂ ਸਾਡੀਆਂ ਲੋੜਾਂ ਆ ਫਿਰ ਉਹਨਾਂ ਨੂੰ ਮੰਗਣ ਦੀ ਸਾਨੂੰ ਲੋੜ ਨਹੀਂ ਪੈਣੀ। ਉਹ ਵਾਹਿਗੁਰੂ, ਉਹ ਰੱਬ, ਉਹ ਪ੍ਰਮਾਤਮਾ ਸਾਡਾ ਖਸਮ ਸਾਡਾ ਖਿਆਲ ਆਪੇ ਰੱਖੂਗਾ। ਕਿਉਂ? ਕਿਉਂਕਿ ਅਸੀਂ ਆਪਣੇ ਪਤੀ ਦੇ ਹੁਕਮ 'ਚ ਰਹਿ ਕੇ ਉਹਨੂੰ ਪ੍ਰਸੰਨ ਕਰ ਲਿਆ। ਕਹਿੰਦੇ ਗੁਰਮੁਖ ਰਵੈ ਸੁਹਾਗਣੀ ਸੋ ਪ੍ਰਭ ਸੇਜ ਪਧਾਰ। ਕਹਿੰਦੇ ਇਸੇ ਤਰ੍ਹਾਂ ਫਿਰ ਜਿਹੜੇ ਗੁਰਮੁਖ ਆ, ਗੁਰੂ ਨੂੰ ਮੁੱਖ ਰੱਖ ਕੇ ਚੱਲਣ ਵਾਲੇ, ਉਹ ਸੁਹਾਗਣ ਦੀ ਤਰ੍ਹਾਂ ਆਪਣੇ ਪਤੀ ਪ੍ਰਮਾਤਮਾ ਨੂੰ ਪ੍ਰਸੰਨ ਕਰਕੇ ਫਿਰ ਉਹਦੀ ਸੇਜ ਦਾ ਆਨੰਦ, ਉਹਦਾ ਸੁੱਖ ਪ੍ਰਾਪਤ ਕਰਦੇ ਆ। ਫਿਰ ਉਹਨਾਂ ਦਾ ਪਤੀ ਉਹਦੀ ਸਾਰੀ ਰੱਖਿਆ ਆਪ ਕਰਦਾ। ਇਸ ਕਰਕੇ ਭਾਈ ਇਹ ਜੀਵ ਰੂਪ ਇਸਤਰੀ ਨੂੰ ਵੀ ਚਾਹੀਦਾ ਵੀ ਆਪਣੇ ਪਤੀ ਪ੍ਰਮਾਤਮਾ ਦੇ ਭਾਣੇ ਵਿੱਚ ਆ ਕੇ ਉਹਦੇ ਹੁਕਮ ਨੂੰ ਮੰਨੇ, ਫਿਰ ਸਾਨੂੰ ਕੁਝ ਮੰਗਣ ਦੀ ਲੋੜ ਨਹੀਂ ਪੈਣੀ। ਫਿਰ ਸਾਡਾ ਪਤੀ ਪ੍ਰਮਾਤਮਾ ਸਾਨੂੰ ਆਪੇ ਸਾਰਾ ਕੁਝ ਦੇਵੇਗਾ ਤੇ ਇੱਕ ਸੁਹਾਗਣ ਦੀ ਤਰ੍ਹਾਂ ਜੀਵਨ ਦੇ ਵਿੱਚ ਸੁੱਖ ਆਨੰਦ ਉਹ ਬਣੇ ਰਹਿਣਗੇ। ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ।
ਹੰਸ, ਹੇਤ, ਲੋਭ, ਕੋਪ, ਇਹ ਚਾਰ ਅੱਗ ਦੀਆਂ ਨਦੀਆਂ ਮੰਨੀਆਂ ਗਈਆਂ ਧਾਰਮਿਕ ਗ੍ਰੰਥਾਂ 'ਚ। ਚਾਰੇ ਅਗਨ ਨਿਵਾਰ ਮਰ, ਕਹਿੰਦੇ ਫਿਰ ਇਹਨਾਂ ਚੌਹਾਂ ਅਗਨੀਆਂ ਨੂੰ ਪਾਰ ਕਰਕੇ, ਆਪਣੇ ਆਪ ਨੂੰ ਮਾਰ ਕੇ, ਗੁਰਮੁਖ ਹਰ ਜਲ ਪਾਏ। ਕਹਿੰਦੇ ਇਹ ਅਗਨ ਰੂਪ ਜਿਹੜੀਆਂ ਨਦੀਆਂ ਆ, ਇਹਨਾਂ ਦੇ ਜਲ ਨੂੰ ਛੱਡ ਕੇ ਵਾਹਿਗੁਰੂ ਦੇ ਨਾਮ ਰੂਪ ਜਲ ਦੀ ਫਿਰ ਪ੍ਰਾਪਤੀ ਹੋ ਜਾਂਦੀ ਹੈ। ਹੁਣ ਇਹਦਾ ਵਿਸਥਾਰ ਬਹੁਤ ਲੰਮਾ ਹੋ ਜਾਣਾ। ਇੰਨੀ ਕੁ ਗੱਲ ਸਮਝ ਲਓ ਵੀ ਬਾਕੀ ਸੰਸਾਰ ਦੇ ਧੰਦਿਆਂ ਨੂੰ ਛੱਡ ਕੇ ਤੇ ਇਹਨਾਂ ਚਾਰ ਨਦੀਆਂ ਦੇ ਜਲ ਨੂੰ, ਝੂਠੇ ਜਲ ਨੂੰ, ਅਗਨੀ ਜਲ ਨੂੰ ਕਹਿ ਲਓ ਜਾਂ ਅੱਗ ਦੀਆਂ ਨਦੀਆਂ ਨੂੰ ਛੱਡ ਕੇ ਵਾਹਿਗੁਰੂ ਦੇ ਨਾਮ ਦਾ ਅੰਮ੍ਰਿਤ ਰੂਪੀ ਜਲ ਜਿਨ੍ਹਾਂ ਨੇ ਚੱਖ ਲਿਆ, ਫਿਰ ਉਹਨਾਂ ਦਾ ਛੁਟਕਾਰਾ ਹੋ ਜਾਂਦਾ, ਫਿਰ ਉਹਨਾਂ ਨੂੰ ਕਿਸੇ ਹੋਰ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਚਾਰੇ ਅਗਨ ਨਿਵਾਰ ਮਰ, ਕਹਿੰਦੇ ਇਹਨਾਂ ਚੌਹਾਂ ਅਗਨੀਆਂ ਨੂੰ ਪਾਰ ਕਰਕੇ ਆਪਣੇ ਆਪ ਨੂੰ ਮਾਰ ਲਿਆ, ਮੈਂ ਖਤਮ ਕਰ ਦਿੱਤੀ। ਗੁਰਮੁਖ ਹਰ ਜਲ ਪਾਏ, ਹਰੀ ਰੂਪੀ ਜਲ ਫਿਰ ਗੁਰਮੁਖਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਅਘਾਏ। ਕਹਿੰਦੇ ਫਿਰ ਅੰਤਰ ਕਮਲ ਪ੍ਰਗਾਸਿਆ, ਫਿਰ ਹਿਰਦੇ ਦੇ ਵਿੱਚ ਕਮਲ ਫੁੱਲ ਦੀ ਤਰ੍ਹਾਂ ਖੇੜਾ ਆ ਜਾਂਦਾ, ਕਮਲ ਫੁੱਲ ਖਿੜ ਜਾਂਦਾ। ਅੰਮ੍ਰਿਤ ਭਰਿਆ ਅਘਾਏ, ਤੇ ਅੰਮ੍ਰਿਤ ਦੇ ਨਾਲ ਭਰ ਜਾਂਦਾ। ਜਿਵੇਂ ਕਮਲ ਦੇ ਫੁੱਲ ਦੀ ਨਾਭੀ ਦੇ ਅੰਦਰ ਰਸ ਹੁੰਦਾ ਤੇ ਭੌਰੇ ਆ ਕੇ ਉਹ ਰਸ ਪੀਂਦੇ ਆ ਜਿਹੜੇ ਉਸ ਰਸ ਦਾ ਆਨੰਦ ਲੈਂਦੇ। ਕਹਿੰਦੇ ਇਦਾਂ ਹੀ ਤੇਰੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਕਮਲ ਖਿੜ ਜਾਂਦਾ ਤੇ ਉਸ ਕਮਲ ਦੇ ਵਿੱਚ ਵਾਹਿਗੁਰੂ ਦੇ ਸ਼ਬਦ ਰੂਪੀ ਅੰਮ੍ਰਿਤ ਦਾ ਰਸ ਤੈਨੂੰ ਆਉਣ ਲੱਗ ਪੈਂਦਾ। ਅੰਮ੍ਰਿਤ ਭਰਿਆ ਅਘਾਏ, ਫਿਰ ਡੱਕੋ ਡੱਕ ਭਰ ਜਾਂਦਾ। ਫਿਰ ਦੁਨੀਆ ਤੋਂ, ਸੰਸਾਰ ਤੋਂ ਕਿਸੇ ਚੀਜ਼ ਨਾਲ ਕੋਈ ਸੰਬੰਧ ਨਹੀਂ ਰਹਿ ਜਾਂਦਾ। ਰਹਿੰਦਾ ਸੰਸਾਰ 'ਚ ਹੀ ਹੈ, ਕੱਪੜਾ ਲੱਤਾ ਵੀ ਪਾਉਂਦਾ, ਧੀਆਂ ਪੁੱਤਰ ਵੀ ਹੈ, ਸਮਾਜ 'ਚ ਵੀ ਵਿਚਰਦਾ, ਪਰ ਆਨੰਦ, ਖੇੜਾ, ਸੰਬੰਧ ਉਸ ਵਾਹਿਗੁਰੂ ਪਰਮਾਤਮਾ ਨਾਲ ਜੋੜੀ ਰੱਖਦਾ। ਨਾਨਕ ਸਤਿਗੁਰ ਮੀਤ ਕਰ, ਸੱਚ ਪਾਵੈ ਦਰਗਹਿ ਜਾਏ। ਫਿਰ ਗੁਰੂ ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਨਾਨਕ ਸਤਿਗੁਰ ਮੀਤ ਕਰ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਉਸ ਪਿਆਰੇ ਨੂੰ ਆਪਣਾ ਮਿੱਤਰ ਬਣਾ ਲੈਂਦੇ ਆ, ਆਪਣਾ ਸੰਬੰਧ ਜੋੜ ਲੈਂਦੇ ਆ। ਸੱਚ ਪਾਵੈ ਦਰਗਹਿ ਜਾਏ, ਕਹਿੰਦੇ ਫਿਰ ਸੱਚ ਨੂੰ ਪ੍ਰਾਪਤ ਕਰਨ ਕਰਕੇ ਦਰਗਾਹ ਦੇ ਵਿੱਚ ਫਿਰ ਉਹਦਾ ਇੱਜ਼ਤ, ਉਹਦੀ ਮਾਣ, ਉਹਦਾ ਸਤਿਕਾਰ ਭਾਈ ਹੋਰ ਵੀ ਵੱਧ ਜਾਂਦਾ। ਜੇ ਸੱਚ ਪੱਲੇ ਹੈ ਤੇ ਹਰ ਥਾਈਂ ਸੰਸਾਰ 'ਚ ਵੀ ਤੇ ਨਿਰੰਕਾਰ ਦੇ ਦਰ ਤੇ ਵੀ ਇੱਜ਼ਤ ਤੇ ਮਾਣ ਸਤਿਕਾਰ ਉਹ ਬਣਿਆ ਰਹਿੰਦਾ। ਸੋ ਇੱਥੇ ਹੀ ਆਪ ਜੀ ਤੋਂ ਆਗਿਆ ਲਵਾਂ। ਸੇਵਾ ਕਰਦਿਆਂ, ਸਤਿਗੁਰੂ ਮਹਾਰਾਜ ਦੇ ਸ਼ਬਦ ਉਚਾਰਨ ਕਰਦਿਆਂ, ਸੰਗਤ ਨਾਲ ਸਾਂਝ ਕਰਦਿਆਂ ਹੋਈਆਂ ਬੇਅੰਤ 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 ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਆਓ ਸਮਾਪਤੀ ਕਰੀਏ। ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਅਘਾਏ। ਨਾਨਕ ਸਤਿਗੁਰ ਮੀਤ ਕਰ, ਸੱਚ ਪਾਵੈ ਦਰਗਹਿ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।